ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਹਰਚਰਨ ਸਿੰਘ ਭੁੱਲਰ ਸੀਗੇ ਡੀਆਈਜੀ, ਜਿਨ੍ਹਾਂ ਨੂੰ ਕਰਪਸ਼ਨ ਤੇ ਹੋਰ ਦੋਸ਼ਾਂ ਦੇ ਤਹਿਤ ਸੀਬੀਆਈ ਨੇ ਅਰੈਸਟ ਕੀਤਾ ਸੀ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਉਪਰੰਤ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਖਡੂਰ ਸਾਹਿਬ ਹਲਕੇ ਤੋਂ ਐਮਪੀ ਹਨ ਔਰ ਇਸ ਵੇਲੇ ਉਹ ਜੇਲ੍ਹ ਦੇ ਅੰਦਰ ਨਜ਼ਰਬੰਦ ਹਨ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਫਿਰ ਉਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਗੱਲ ਕਰਾਂਗੇ ਔਰ ਲਾਸਟ ਦੇ ਵਿੱਚ ਜੇ ਵਕਤ ਹੋਇਆ ਤੇ ਕੈਨੇਡਾ ਵਿੱਚੋਂ ਜਿਹੜੇ 10 ਲੱਖ ਭਾਰਤੀਆਂ ਨੂੰ ਡਿਪੋਰਟ ਕਰਨ ਦੀਆਂ ਗੱਲਾਂ ਆਪਣੇ ਭਾਈਚਾਰੇ ਵਿੱਚ ਫੈਲ ਰਹੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਹੁਣ ਆਓ, ਸਭ ਤੋਂ ਪਹਿਲਾਂ ਜਿਹੜੀ ਸੀਬੀਆਈ ਆ, ਇਹਦੇ ਅਧਿਕਾਰ ਖੇਤਰ ਦੇ ਵਿੱਚ ਇਹ ਮਾਮਲਾ ਭੁੱਲਰ ਸਾਹਿਬ ਦਾ ਨਾ ਹੋਣ ਦੇ ਕਾਰਨ ਉਹਨਾਂ ਨੇ ਇੱਕ ਪਟੀਸ਼ਨ ਜਿਹੜੀ ਆ ਉਹ ਪੰਜਾਬ ਐਂਡ ਸੀਬੀਆਈ ਦੀ ਅਦਾਲਤ ਵਿੱਚ ਪਾਈ ਆ ਔਰ ਉਹਨੂੰ ਬਾਅਦ ਦੇ ਵਿੱਚ ਉਹ ਪਟੀਸ਼ਨ ਜਿਹੜੀ ਆ ਉਹਨਾਂ ਨੇ ਵਾਪਸ ਵੀ ਲੈ ਲਈ ਔਰ ਵਾਪਸ ਨਵੀਆਂ ਪਟੀਸ਼ਨਾਂ ਦਰਜ ਕਰਨ ਦੀ, ਭਾਵੇਂ ਹਾਈ ਕੋਰਟ ਨੇ ਉਹਨਾਂ ਦੀ ਇਹ ਪਟੀਸ਼ਨ ਰੱਦ ਕਰ ਦਿੱਤੀ ਸੀ, ਪਰ ਨਾਲ ਦੀ ਨਾਲ ਉਹਨਾਂ ਨੂੰ ਇਸ ਗੱਲ ਦੀ ਆਗਿਆ ਸੀ ਕਿ ਉਹ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਅਦਾਲਤ ਵਿੱਚ ਕੋਈ ਵੀ ਪਟੀਸ਼ਨ ਜਿਹੜੀ ਆ ਉਹ ਦਰਜ ਕਰ ਸਕਦੇ ਹਨ। ਹੁਣ ਜਿਹੜਾ ਉਹ 2020 ਤੋਂ ਡਿਬਰੂਗੜ੍ਹ ਜੇਲ੍ਹ ਵਿੱਚ ਉਹ ਬੰਦ ਆ ਔਰ ਉਹਨਾਂ ਉੱਤੇ ਤੀਜੀ ਵਾਰ ਜਿਹੜੀ ਆ ਐਨਐਸਏ ਲੱਗੀ ਹੋਈ ਆ ਔਰ ਇਹਦੇ ਵਿੱਚ ਵਾਧਾ ਕੀਤੇ ਜਾਣ ਦੀਆਂ ਕਨਸੋਆਂ ਸਾਡੇ ਕੋਲ ਪਹੁੰਚ ਰਹੀਆਂ ਔਰ ਉਹਨਾਂ ਨੂੰ ਹੁਣ ਕੋਰਟ ਨੇ ਪੰਜਾਬ ਸਰਕਾਰ ਨੂੰ ਇੱਕ ਜਾਣਕਾਰੀ ਦੇਣ ਲਈ ਕਿਹਾ ਆ, ਜਿਹਦੇ ਵਿੱਚ ਇਹ ਸਾਬਤ ਕੀਤਾ ਜਾ ਸਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸੀਖਾਂ ਪਿੱਛੇ ਬੰਦ ਕਰਨ ਦੇ ਜਿਹੜੇ ਸਬੂਤ ਹਨ ਤੁਹਾਡੇ ਕੋਲ, ਉਹ ਲੈ ਕੇ ਆਓ। ਔਰ ਉਹਦੀ ਤਰੀਕ ਜਿਹੜੀ ਆ ਉਹ 20 ਜਨਵਰੀ ਤੱਕ ਪਾ ਦਿੱਤੀ ਗਈ ਆ। ਔਰ ਇੱਕ ਮੁੱਖ ਜੱਜ ਜਿਹੜੇ ਹੈਗੇ ਆ, ਉਹ ਉਹਨਾਂ ਨੇ ਸੀਲ ਲਾਗੂ, ਜਿਹੜੇ ਚੀਫ ਜਸਟਿਸ ਹੈਗੇ ਆ, ਉਹਨਾਂ ਦੀ ਅਗਵਾਈ ਵਿੱਚ ਬਣਾ ਇੱਕ ਪੈਨਲ ਜਿਹੜਾ ਬਣਿਆ ਸੀ ਕਿ ਸੁਪਰੀਮ ਕੋਰਟ ਐਸੇ ਮਾਮਲਿਆਂ ਵਿੱਚ 10 ਨਵੰਬਰ ਤੇ 2025 ਤੱਕ ਨਿਪਟਾਰਾ ਕਰੇ। ਉਹਨਾਂ ਨੇ ਕਿਹਾ ਸੀ ਜਿੰਨੇ ਵੀ ਕੇਸ ਹੈਗੇ ਆ ਸਾਰੀਆਂ ਅਦਾਲਤਾਂ ਕੋਲ, ਉਹਨਾਂ ਦਾ ਨਿਪਟਾਰਾ ਜਿਹੜਾ 10 ਨਵੰਬਰ 2025 ਤੱਕ ਕਰੇ। ਇਸੇ ਅਨੁਸਾਰ ਹੀ ਇਹਨਾਂ ਦਾ ਕੇਸ ਵੀ ਲਿਆ ਜਾ ਰਿਹਾ ਹੈ। ਔਰ ਅੰਮ੍ਰਿਤਪਾਲ ਸਿੰਘ ਨੇ 17 ਅਪ੍ਰੈਲ 2025 ਦੇ ਆਰਡਰ ਨੂੰ ਚੁਣੌਤੀ ਵੀ ਕੋਰਟ ਵਿੱਚ ਦਿੱਤੀ ਸੀ ਔਰ ਉਹਦੇ ਅਨੁਸਾਰ ਉਹਨਾਂ ਦੀ ਅਗਲੀ ਸੁਣਵਾਈ ਵੀ ਹੋਵੇਗੀ। ਔਰ ਇਹ ਦੇਖਣਾ ਅਜੇ ਬਾਕੀ ਆ ਕਿ ਅਦਾਲਤ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਡਾਕੂਮੈਂਟ ਅਨੁਸਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚੋਂ ਰਿਹਾਅ ਕਰਦੀ ਆ ਜਾਂ ਨਹੀਂ ਕਰਦੀ, ਇਹ ਗੱਲ ਅਜੇ ਸਮੇਂ ਦੀ ਬੁੱਕਲ ਵਿੱਚ ਆ, ਅਜੇ ਇਸ ਬਾਰੇ ਦੇਖਣਾ ਸੁਣਨਾ ਬਾਕੀ ਹੈ। ਹੁਣ ਜਿਹੜੀ ਪੰਜਾਬ ਦੀ ਲਾਅ ਐਂਡ ਆਰਡਰ the situation ਆ, ਉਹ ਇਸ ਵੇਲੇ ਬੜੀ ਖਰਾਬ ਚੱਲੀ ਆ ਰਹੀ। ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਮਰਡਰ ਹੋ ਰਿਹਾ, ਕੋਈ ਨਾ ਕੋਈ ਰੇਪ ਹੋ ਰਿਹਾ, ਕੋਈ ਨਾ ਕੋਈ ਸ਼ਰੇਆਮ ਗੋਲੀਆਂ ਚੱਲ ਰਹੀਆਂ, ਪਰ ਕੋਈ ਪੁੱਛਣ ਵਾਲਾ ਨਹੀਂ। ਤੇ ਆਮ ਤੌਰ ਦੇ ਉੱਤੇ ਜਿਹੜੇ ਆਪਣੇ NRI ਪਰਿਵਾਰ ਉੱਥੇ ਜਾਂਦੇ ਆ ਛੁੱਟੀਆਂ ਕੱਟਣ ਦੇ ਲਈ, ਜਾਂ ਉਹ ਉੱਥੇ ਦੇ ਆਪਣੇ ਪਰਿਵਾਰਾਂ ਨੂੰ ਮਿਲਣ ਦੇ ਲਈ ਜਾਂ ਕਿਸੇ ਵਿਆਹ ਸ਼ਾਦੀ ਵਿੱਚ ਸ਼ਾਮਲ ਹੋਣ ਲਈ, ਉਹ ਬਹੁਤ ਜ਼ਿਆਦਾ ਕੇਅਰਲੈਸ ਹੁੰਦੇ ਆ। ਉਹਨਾਂ ਦੇ ਦਿਮਾਗ 'ਚ ਇੱਕ ਗੱਲ ਵੜੀ ਹੁੰਦੀ ਆ ਕਿ ਅਸੀਂ ਆਪਣੇ ਘਰ ਆਏ ਆ, ਸਾਨੂੰ ਕੌਣ ਕੀ ਕਹਿ ਸਕਦਾ ਆ। ਪਰ ਅੱਜ ਕੱਲ੍ਹ ਉਹ ਹਾਲਾਤ ਨਹੀਂ। ਅੱਜ ਕੱਲ੍ਹ NRI ਦੇ ਆਉਣ ਤੱਕ, ਜਿਸ ਵੇਲੇ ਉਹ ਆਉਂਦਾ ਆ, ਉਸ ਸਮੇਂ ਤੋਂ ਹੀ ਉਹਨਾਂ ਨੂੰ ਲੁੱਟਣ ਲਈ, ਉਹਨਾਂ ਨਾਲ ਧੋਖੇਬਾਜ਼ੀ ਦੇ ਨਾਲ ਉਹਨਾਂ ਕੋਲੋਂ ਪੈਸੇ ਬਟੋਰਨ ਦੀਆਂ ਜਿਹੜੀਆਂ ਸਕੀਮਾਂ ਆ, ਉਹ ਐਂਟੀ ਸੋਸ਼ਲ ਐਲੀਮੈਂਟ ਵੱਲੋਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ। ਸੋ ਮੈਂ ਸਾਰੇ NRI ਭੈਣਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਪੰਜਾਬ ਜਾਣ ਲੱਗਿਆਂ ਤੁਸੀਂ ਜਾਓ, ਲੇਕਿਨ ਉੱਥੇ ਜਾ ਕੇ ਅਵੇਸਲੇ ਨਾ ਹੋਵੋ।
ਤਾਂ ਕਿ ਤੁਹਾਡੀ ਜੇਹੜੀ ਜ਼ਿੰਦਗੀ ਆ, ਉਹਦੇ ਉੱਤੇ ਕੋਈ ਹਮਲਾ ਨਾ ਕਰ ਸਕੇ। ਹੁਣ ਇੱਕ ਲਾਸ਼ ਇੱਕ ਕੁੜੀ ਦੀ, ਜਿਹੜੀ ਪ੍ਰਭਜੋਤ ਕੌਰ ਕੁੜੀ ਆ, ਉਹ ਉੱਥੇ ਜੀਟੀ ਰੋਡ ਦੇ ਉੱਤੇ ਕਿੰਗ ਹੋਟਲ ਆ ਜਲੰਧਰ, ਤੁਸੀਂ ਵੀ ਦੇਖਿਆ ਹੋਣਾ ਜਾਂ ਉੱਥੇ ਖਾਣਾ ਪੀਣਾ ਵੀ ਕਦੀ ਖਾਧਾ ਹੋਊਗਾ। ਉਹਦੇ ਵਿੱਚ ਉਹਦੇ ਇੱਕ ਕਮਰੇ ਵਿੱਚ ਉਹਦੀ ਲਾਸ਼ ਜਿਹੜੀ ਆ ਉਹ ਮਿਲੀ। ਹੁਣ ਉਹ ਇਹ ਕੁੜੀ ਜਿਹੜੀ ਆ, ਇਹਦੇ ਆਦਮੀ ਨੇ ਇਹਨੂੰ ਆਸਟ੍ਰੇਲੀਆ ਲੈ ਕੇ ਚਲਾ ਗਿਆ ਔਰ ਉੱਥੇ ਜਾ ਕੇ ਇਹਨੇ ਕਾਫੀ ਉਹਦੇ ਨਾਲ ਬਦਤਮੀਜ਼ੀਆਂ ਵੀ ਕੀਤੀਆਂ, ਉਹਦੇ ਨਾਲ ਕੁੱਟ ਮਾਰ ਵੀ ਕਰਦਾ ਰਿਹਾ ਔਰ ਜਿੰਨਾ ਕੁ ਵੀ ਉਹਨੂੰ ਇਹ ਤਸੀਹਾ ਦੇ ਸਕਦਾ ਸੀ, ਉਹ ਉਹਦੇ ਆਦਮੀ ਨੇ ਉਹਨੂੰ ਤਸੀਹੇ ਦਿੱਤੇ। ਔਰ ਉਹ ਇੱਕ ਕੁੜੀ ਜਿਹੜੀ ਆ ਜੇਠੂਵਾਲ ਪੈਂਦੀ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਔਰ ਉੱਥੇ ਜਦੋਂ ਕੁੱਟਮਾਰ ਕਰਦਾ ਸੀ ਤੇ ਇੱਕ ਸਮਾਂ ਐਸਾ ਆਇਆ ਕਿ ਉਹ ਦੋਵੇਂ ਜਣੇ ਆਪਣੇ ਪੰਜਾਬ ਵਾਪਸ ਆਏ ਔਰ ਉਹ ਕਿੰਗ ਹੋਟਲ ਦੇ ਵਿੱਚ ਉਹਨਾਂ ਨੇ ਇੱਕ ਰਾਤ ਕੱਟਣ ਦਾ ਪ੍ਰੋਗਰਾਮ ਜਿਹੜਾ ਉਹ ਬਣਾ ਲਿਆ। ਔਰ ਦੇਖੋ, ਜਦੋਂ ਉਹ ਰਾਤ ਕੱਟਣ ਲਈ ਇੱਕ ਕਮਰੇ ਵਿੱਚ, ਹੋਟਲ ਦੇ ਕਮਰੇ ਵਿੱਚ ਰਹੇ, ਤਦ ਵੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਇਸ ਗੱਲ ਦੀ ਜ਼ਰੂਰ ਜਾਣਕਾਰੀ ਤਾਂ, ਇੱਕ ਅੰਦਾਜ਼ਾ ਤਾਂ ਲਾਇਆ ਜਾ ਸਕਦਾ ਆ ਵੀ ਇੱਥੇ ਪੰਜਾਬ ਵਿੱਚ ਆਪਣਾ ਘਰ ਹੋਵੇ ਤਾਂ ਫਿਰ ਕਿਸੇ ਹੋਟਲ ਵਿੱਚ ਕਮਰਾ ਲੈ ਕੇ ਰਿਹਾ ਜਾਵੇ, ਇਹ ਗੱਲ ਕੋਈ ਬਹੁਤ ਜ਼ਿਆਦੀ ਗਲੇ ਤੋਂ ਥੱਲੇ ਉਤਰਨ ਵਾਲੀ ਨਹੀਂ। ਲੇਕਿਨ ਫਿਰ ਵੀ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਆ, ਸਾਡੇ ਲੋਕ ਕਾਫੀ ਅਵੇਸਲੇ ਰਹਿੰਦੇ ਆ। ਔਰ ਉੱਥੇ ਕੀ ਹੋਇਆ, ਜਿਹੜਾ ਉਹਦਾ ਆਦਮੀ ਸੀ ਮਨਦੀਪ ਸਿੰਘ, ਉਹ ਜਦ ਉੱਥੇ ਗਿਆ, ਹੋਟਲ ਵਿੱਚ ਰਹੇ, ਉਹਨੇ ਰਾਤ ਨੂੰ ਉਸ ਕੁੜੀ ਦਾ ਕਤਲ ਕਰ ਦਿੱਤਾ। ਔਰ ਸੋਮਵਾਰ ਦੁਪਹਿਰ ਨੂੰ ਪਤਾ ਲੱਗਾ ਕਿ ਪ੍ਰਭਜੋਤ ਕੌਰ ਦੀ ਲਾਸ਼ ਇੱਕ ਹੋਟਲ ਦੇ ਕਮਰੇ ਵਿੱਚ ਪਈ ਹੈ ਔਰ ਉਹਦਾ ਜਿਹੜਾ ਆਦਮੀ ਆ, ਉਹ ਇਹ ਕ੍ਰਾਈਮ ਕਰਕੇ ਭਗੌੜਾ ਹੋ ਗਿਆ ਹੈ। ਹੁਣ ਅਗਲੀ ਕਾਰਵਾਈ ਪੁਲਿਸ ਕੀ ਕਰਦੀ ਆ? ਜੇ ਉਹ ਆਸਟ੍ਰੇਲੀਆ ਗਿਆ, ਉੱਥੇ ਜਾ ਕੇ ਵੀ ਪੁਲਿਸ ਨੂੰ ਲਿਆਉਣਾ, ਪੰਜਾਬ ਲਿਆਉਣਾ ਵੀ ਥੋੜ੍ਹਾ ਮੁਸ਼ਕਲ ਹੈ। ਇਸ ਲਈ ਇਹਨੂੰ, ਕੁੜੀ ਨੂੰ ਸਜ਼ਾ, ਕੁੜੀ ਦੇ ਨਾਲ ਇਨਸਾਫ ਹੁੰਦਾ ਆ ਜਾਂ ਨਹੀਂ ਹੁੰਦਾ, ਇਹ ਗੱਲ ਇਹ ਸਾਰੀ ਦੀ ਸਾਰੀ ਪੁਲਿਸ ਵਿਭਾਗ ਤੇ ਨਿਰਭਰ ਕਰਦੀ ਆ। ਲੇਕਿਨ ਮੈਂ ਇਹੋ ਜਿਹੀਆਂ ਵਾਰਦਾਤਾਂ ਉੱਥੇ ਆਮ ਜਿਹੀਆਂ ਗੱਲਾਂ ਆ। ਇਹਦੇ ਵਿੱਚ NRI ਦਾ ਇਹ ਹੁੰਦਾ ਆ, ਉਹਦੇ ਬਾਰੇ ਉਹਦੀ ਜੇਬ 'ਚ ਕੁਝ ਹੋਵੇ ਨਾ ਹੋਵੇ, ਲੇਕਿਨ ਉਹਦਾ ਇੰਪ੍ਰੈਸ਼ਨ ਇਹ ਹੁੰਦਾ ਲੋਕਾਂ 'ਚ ਵੀ ਇਹਦੇ ਕੋਲ ਕਾਫੀ ਪੈਸਾ ਹੋਣਾ। ਔਰ ਇੱਕ ਗੱਲ ਮੈਂ ਹੋਰ ਤੁਹਾਨੂੰ ਵਾਰਨਿੰਗ ਦੇ ਦੇਵਾਂ, ਕਦੀ ਵੀ ਕਿਸੇ ਦੇ ਸਾਹਮਣੇ ਆਪਣੇ ਪੈਸੇ ਜਿਹੜੇ ਆ ਉਹ ਉਹਦੀ ਗਿਣਤੀ ਮਿਣਤੀ ਨਾ ਕਰੋ। ਕਦੀ ਵੀ ਕਿਸੇ ਦੂਜੇ ਬੰਦੇ ਨੂੰ ਆਪਣੇ ਜਾਣ ਆਉਣ ਦਾ ਪ੍ਰੋਗਰਾਮ ਨਾ ਦੱਸੋ ਕਿ ਤੁਸੀਂ ਕਿੱਧਰ ਨੂੰ ਜਾ ਰਹੇ ਆ, ਕਿੱਧਰ ਨੂੰ ਨਹੀਂ ਜਾ ਰਹੇ। ਔਰ ਰਾਤ ਨੂੰ ਕੋਸ਼ਿਸ਼ ਕਰੋ ਕਿ ਆਪਣੇ ਘਰ ਦਾ ਦਰਵਾਜ਼ਾ ਨਾ ਖੋਲ੍ਹੋ। ਔਰ ਇਹੋ ਜਿਹੀਆਂ ਜਿਹੜੀਆਂ ਸਾਵਧਾਨੀਆਂ ਆ, ਸਾਡੇ NRI ਭੈਣਾਂ ਭਰਾਵਾਂ ਨੂੰ ਜਦੋਂ ਪੰਜਾਬ ਜਾਂਦੇ ਆ ਤੇ ਉਹਨਾਂ ਨੂੰ ਰੱਖਣੀਆਂ ਪੈਂਦੀਆਂ। ਔਰ ਲਾਸਟ ਦੇ ਵਿੱਚ ਕੈਨੇਡਾ ਸਰਕਾਰ ਵੱਲੋਂ ਜਿਹੜੀ 10 ਲੱਖ ਭਾਰਤੀਆਂ ਨੂੰ ਡਿਪੋਰਟ ਕਰਨ ਦੀਆਂ ਖਬਰਾਂ ਚੱਲ ਰਹੀਆਂ ਸਨ, ਉਹ ਸਾਡੀ ਜਾਣਕਾਰੀ ਅਨੁਸਾਰ ਸੱਚਾਈ ਤੋਂ ਕਾਫੀ ਦੂਰ ਹੈ ਉਹ ਖਬਰਾਂ। ਔਰ ਭਾਰਤੀ ਮੂਲ ਦੇ ਲਗਭਗ 28.75 ਲੱਖ ਲੋਕ ਔਰ ਗੈਰ ਕਾਨੂੰਨੀ ਤੌਰ ਤੇ ਜਿਹੜੇ ਭਾਰਤੀ ਉੱਥੇ ਰਹਿੰਦੇ ਆ, ਉਹ 2 ਲੱਖ ਦੇ ਕਰੀਬ ਕਰੀਬ ਉੱਥੇ ਕੈਨੇਡਾ ਵਿੱਚ ਰਹਿ ਰਹੇ ਆ। ਔਰ ਇਸ ਵੇਲੇ ਜਿਹੜੀ ਕੈਨੇਡਾ ਸਰਕਾਰ ਹੈ, ਉਹਦੇ ਐਸੀ ਉਹਨਾਂ ਦੇ ਕੋਲ ਪਲਾਨਿੰਗ ਨਹੀਂ ਜਿਹਦੇ ਅਨੁਸਾਰ ਉੱਥੇ ਰਹਿਣ ਵਾਲੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਸਕੇ। ਹਾਂ, ਉੱਥੇ ਬਹੁਤ ਸਾਰੇ ਜਿਹੜੇ ਆ ਉਹ ਗੈਰ ਕਾਨੂੰਨੀ ਤੌਰ ਤੇ ਵੀ ਰਹਿ ਰਹੇ ਆ, ਜਿਨ੍ਹਾਂ ਕੋਲ ਕੁਝ ਵੀ ਨਹੀਂ। ਔਰ ਇਹੋ ਜਿਹੇ ਲੋਕਾਂ ਦੀ ਗਿਣਤੀ ਜਿਹੜੀ ਆ 40 ਤੋਂ 45% ਦੇ ਲਗਭਗ ਦੱਸੀ ਜਾਂਦੀ ਆ। ਔਰ ਇੰਨੇ ਕੁ ਹੀ ਉੱਥੇ ਪੰਜਾਬੀ ਹੋਣ ਦਾ ਜਿਹੜਾ ਦਾਅਵਾ ਆ ਉਹ ਕੀਤਾ ਜਾ ਰਿਹਾ। ਔਰ ਸਰਕਾਰੀ ਅੰਕੜਿਆਂ ਤੇ ਰਿਪੋਰਟਾਂ ਦੇ ਅਨੁਸਾਰ ਜਿਹੜਾ ਇਹ ਸਮਝ ਆਉਂਦੀ ਹੈ ਕਿ ਇਹ ਗੱਲ ਅਸਲ ਤੱਥਾਂ ਤੇ ਆਧਾਰਿਤ ਜਿਹੜੀ ਨਹੀਂ ਹੈ, ਜਿਨ੍ਹਾਂ ਗੱਲਾਂ ਦਾ ਰੌਲਾ ਉੱਥੇ ਪਾਇਆ ਗਿਆ ਆ। ਵੈਸੇ ਵੀ ਅੰਤਰਰਾਸ਼ਟਰੀ ਸੂਚਨਾਵਾਂ ਦੇ ਅਨੁਸਾਰ ਤੇ 2025 ਵਿੱਚ ਕੈਨੇਡਾ ਵਿੱਚ ਭਾਰਤੀ ਮੂਲ ਦੇ ਲੋਕਾਂ ਦੀ ਗਿਣਤੀ ਜਿਹੜੀ ਸੀ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਉਹ 28.75 ਲੱਖ ਦੇ ਕਰੀਬ ਕਰੀਬ ਸੀ। ਇਹਨਾਂ ਵਿੱਚੋਂ ਕੈਨੇਡਾ ਦੇ ਪੱਕੇ ਵਸਨੀਕ ਜਿਨ੍ਹਾਂ ਨੇ PR ਲੈ ਰੱਖੀ ਆ, ਉਹ ਵੀ ਨਾਗਰਿਕ ਜਿਹੜੇ ਆ ਸ਼ਾਮਲ ਸਨ ਔਰ ਉਹਨਾਂ ਦੀ ਗਿਣਤੀ 15 ਤੋਂ 16 ਲੱਖ ਦੇ ਹੋਣ ਲਗਭਗ ਨਜ਼ਦੀਕ ਹੋਣ ਦਾ ਅਨੁਮਾਨ ਹੈ। ਲੇਕਿਨ ਇਹਦੇ ਉੱਤੇ ਇੱਕ ਗੱਲ ਕਨਫਰਮ ਹੈ ਕਿ ਕੈਨੇਡਾ ਸਰਕਾਰ ਕੋਲ ਐਸਾ ਅਜੇ ਕੋਈ ਪਲਾਨ ਨਹੀਂ ਜਿਹਦੇ ਤਹਿਤ ਉੱਥੇ ਰਹਿਣ ਵਾਲੇ ਭਾਰਤ ਵਾਸੀਆਂ ਨੂੰ ਪੰਜਾਬ ਭੇਜਿਆ ਜਾਵੇ। ਸੋ ਇਸ ਗੱਲ ਨਾਲ ਅਜੇ ਕੋਈ ਬਹੁਤ ਇਹਦੇ ਉੱਤੇ ਚਰਚਾ ਕਰਨ ਦੀ ਵੀ ਲੋੜ ਨਹੀਂ, ਬਹੁਤ ਇਹ ਜਿਹੀਆਂ ਖਬਰਾਂ ਉੱਤੇ ਕੋਈ ਖਾਸ ਵਿਸ਼ਵਾਸ ਕਰਨ ਦੀ ਵੀ ਲੋੜ ਨਹੀਂ। ਸੋ ਮੈਂ ਤਾਂ ਇਹ ਵੀ ਸਲਾਹ ਦਊਂਗਾ ਕਿ ਇਹੋ ਜਿਹੀਆਂ ਗੱਲਾਂ ਦੇ ਉੱਪਰ ਕੋਈ ਵਿਸ਼ਵਾਸ ਨਾ ਕਰੋ। ਹਾਂ, ਅਗਰ ਗੌਰਮੈਂਟ ਵੱਲੋਂ ਕੋਈ ਐਸੀ ਸੂਚਨਾ ਜਾਰੀ ਕੀਤੀ ਜਾਂਦੀ ਆ ਤਾਂ ਉਹ 'ਤੇ ਵਿਸ਼ਵਾਸ ਕਰ ਲੈਣਾ ਵੀ ਬਹੁਤ ਜ਼ਰੂਰੀ ਹੈ। ਸੋ ਅੱਜ ਦੀਆਂ ਇਹ ਜਾਣਕਾਰੀਆਂ ਦੇ ਅੰਤ ਵਿੱਚ ਮੈਨੂੰ ਤੁਸੀਂ ਆਗਿਆ ਦਿਓ। ਕੱਲ੍ਹ ਨੂੰ ਫੇਰ ਕਿਸੇ ਹੋਰ ਸਬਜੈਕਟ ਦੇ ਉੱਤੇ, ਹੋਰ ਕਿਸੇ ਵਿਸ਼ੇ ਦੇ ਉੱਤੇ ਫਿਰ ਮਿਲਾਂਗੇ, ਫਿਰ ਗੱਲਬਾਤ ਕੀਤੀ ਜਾਵੇ।